ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅਜਨਾਲਾ ਵਾਸੀਆਂ ਨੂੰ ਵੱਡਾ ਤੋਹਫਾ ਦਿੱਤਾ ਗਿਆ ਜਿਸ ਅਧੀਨ 64 ਕੇਵੀ ਗ੍ਰਿਡ ਨੂੰ 220 ਕੇਵੀ ਗ੍ਰਿਡ ਵਿੱਚ ਤਬਦੀਲ ਕੀਤਾ ਜਾਵੇਗਾ ਜਿਸ ਤੇ ਲਗਭਗ 35 ਕਰੋੜ ਖਰਚ ਹੋਣਗੇ ਇਸ ਦੇ ਨਾਲ ਇਹ ਜਨਾਲਾ ਹਲਕੇ ਵਿੱਚ 25 ਕਰੋੜ ਦੀ ਲਾਗਤ ਨਾਲ ਬਿਜਲੀ ਦੀ ਪੋਲਾਂ ਦੀ ਲંબਾਈ 11 ਮੀਟਰ ਕੀਤੀ ਜਾਵੇਗੀ ਇਸ ਸਬੰਧੀ ਪ੍ਰੈਸ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਨੇ ਦੱਸਿਆ ਕਿ ਸਾਲ 1968 ਤੋਂ ਬਣੇ 64 ਕੇਵੀ ਗ੍ਰਿਡ ਨੂੰ 220 ਕੇਵੀ ਗ੍ਰਿਡ ਮਾੜ ਦਿੱਤਾ ਜਾਵੇਗਾ ਪਹਿਲਾਂ ਤਾਂ ਸਾਹਦਿਆਂ ਨੂੰ ਸਾਡਾ মিডিਆਲੇ ਸੱਜਿਆਂ ਦਾ ਬਹੁਤ ਧੰਨਵਾਦ ਕਿ ਉਹ ਸ਼ਰਧਾ ਜਨੇ ਟਾਈਮ ਕੱਢ ਕੇ ਆਇਓ ਐਤਲੇ ਅੱਪਾ ਅਜ ਨਾਲਾ ਤੇ ਬਿਜਲੀ ਕਾਲ ਵਿੱਚ ਬੈਠੇ ਮੈਂ ਤੁਹਾਨੂੰ ਤੇ ਤੁਹਾਡੇ ਦਾ ਹੀ ਪੂਦੇ ਅਦਾਵਾ ਹਲਕਾ ਦੇ ਵਾਸੀਆਂ ਨੂੰ ਇੱਕ ਕਵਲ ਬਹੁਤ ਮਾਰ ਨਾਲ ਦੇਣੀ ਚਾਹੁੰਦਾ ਕਿ ਸਾਡੇ मां ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਇਹ ਨਾਲਾ ਨਿਵਾਸੀਆਂ ਨੂੰ ਇੱਕ ਬਹੁਤ ਵੱਡਾ ਤੋਹਫਾ ਦਿੱਤਾ 1968 ਦੇ ਵਿੱਚ ਇਹ ਬਿਜਲੀ ਘਰ ਬਣਿਆ ਸੀ ਜਿਹਦਾ 60 ਕੇਵੀ ਦਾ ਸੀਗਾ 1968 ਤੁਸੀਂ ਦੇਖੋ ਕਿ 1968 ਹੁਣ ਕਰੀਬ 55 ਸਾਲ ਹੋ ਗਏ ਇਸ ਦਾ ਬਿਜਲੀ ਕਾ ਬੜੇ ਨੂੰ ਇਹ 60 ਕੇਵੀ ਦਾ ਹੀ ਸਾਡੇ ਜੰਮ ਤੋਂ ਪਹਿਲਾਂ ਤੇ ਬਿਜਲੀ ਕਾ ਜਿਹੜਾ ਬਣਿਆ ਸੀਗਾ ਉਹਦਾ ਇਹ ਬੜੀਆਂ ਸਰਕਾਰਾਂ 55 ਸਾਲ ਦੇ ਚਕਾਲੀ ਕਾਂਗਰਸੀ ਕਈ ਵਾਰ ਆਏ ਕਈ ਐਮਐਲਏ ਆਏ ਕਈਆਂ ਨੇ ਲੋਕਾਂ ਦਾ ਲਾਲਾ ਲਾਇਆ ਜਦੋਂ ਆਪਾਂ ਇਲੈਕਸ਼ਨ ਲੜਦੇ ਸੀਗੇ ਬਹੁਤ سارے ਇਹ ਨਾਣਾ ਨਿਵਾਸੀਆਂ ਨੇ ਕਿਹਾ ਕਿ ਸਾਡੀ ਬਿਜਲੀ ਦੀ ਬਹੁਤ ਵੱਡੀ ਪ੍ਰੋਬਲਮ ਹੈ ਜੀ ਬਿਜਲੀ ਦੇ ਕੱਟ ਬਹੁਤ ਲੱਗਦੇ ਆ ਜਦੋਂ ਓਵਰਲੋਡ ਹੋ ਜਾਂਦੀ ਆ ਉਦੋਂ ਉਸੇ ਲਈ ਸਾਡੀ ਜਿਹੜੀ ਬਿਜਲੀ ਕੱਟੀ ਜਾਂਦੀ ਆ ਤੇ ਜੇ ਤੁਹਾਡੀ ਸਰਕਾਰ ਬੜੀ ਤੇ ਮਾਨ ਸਾਹਿਬ ਨੂੰ ਕਹਿ ਕੇ ਇਹ ਤੁਸੀਂ ਜਿਹੜਾ ਸਾਡਾ ਮਸਲਾ ਹੱਲ ਕਰਾਇਓ ਤੇ ਮੈਂ ਪਿਛਲੇ 1 ਸਾਲ ਤੋਂ ਇੱਕ ਕੋਸ਼ਿਸ਼ ਦੇ ਵਿੱਚ ਸੀਗਾ ਔਰ ਸੀਐਮ ਸਾਹਿਬ ਨੇ ਮਾਨ ਸਾਹਿਬ ਨੇ ਸਾਡੀ ਜਿਹੜੀ ਗੱਲ ਸੀਗੀ ਸਾਡੀ ਇਹ ਮੰਗ ਸੀਗੀ ਬਾਰਡਰ ਦੇ ਵਸਨੀਕਾਂ ਦੀ ਉਹ ਮੰਨੀ ਤੇ ਉਹਨਾਂ ਨੇ ਇਹ ਕੱਲ ਆਪਾਂ ਨੂੰ ਇਹ ਜਿਹੜੀ ਮਨਜ਼ੂਰੀ ਉਹ ਉਹਨਾਂ ਨੇ ਦਿੱਤੀ ਹੈ ਕਿ ਇਸ ਜਿਹੜਾ ਗ੍ਰਿਡ ਹੈ ਜਿਹੜਾ ਬਿਜਲੀ ਖੜਿਆ ਇਹਨੂੰ 220 ਕੇਵੀ ਦਾ ਜਿਹੜਾ ਉਹ ਬਣਾ ਦਿੱਤਾ ਗਿਆ ਉਹਦੇ ਦੇ ਪੈਸੇ ਜਿਹੜੇ ਦੇਖੋ ਜੀ ਦੱਸਿਆ ਉਹ ਤੋਂ ਪਹਿਲਾਂ ਫੰਡ ਦਾ ਸਾਰਾ ਪ੍ਰਬੰਧ ਕਰਕੇ 34 ਕਰੋੜ 74 ਲੱਖ ਰੁਪਇਆ ਜਿਹੜਾ ਇਹਦੇ ਪੈਸੇ ਵੀ ਨਾਲ ਹੀ ਆ ਗਏ ਫੰਡ ਵੀ ਆ ਗਏ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਪ੍ਰੋਬਲਮ ਕੀ ਸੀ ਸਾਡੀ ਪ੍ਰੋਬਲਮ ਇਹ ਆ ਕੋਈ ਵੀ ਚੀਜ਼ ਜਦੋਂ ਆਪਾਂ ਬਣਾਉਂਦੇ ਮੰਨ ਲਓ ਅੱਜ ਬਣੀਆ ਤੋਂ ਚੀਜ਼ ਦਾ 25-30 ਸਾਲ ਤੱਕ ਅਸਰ ਰਹਿਣਾ ਚਾਹੀਦਾ ਪਰ ਇੱਥੇ ਤੇ 55 ਸਾਲ ਹੋ ਗਏ ਉਸ ਤੋਂ ਬਾਅਦ ਕਿਸੇ ਨੇ ਸਾਹ ਨਹੀਂ ਲਈ ਲੋਕ ਬਚਾ ਦੇ ਕਦਮੀਆਂ ਚ ਬਿਜਲੀ ਤੋਂ ਤੋਬਾ ਤੋਬਾ ਕਰਦੇ ਦੇ ਸਾਡੀ ਜਿਹੜੀ ਬਿਜਲੀ ਦੀ ਸਪਲਾਈ ਆ ਸਾਨੂੰ ਗਰਦਾਸਪੁਰ ਜ਼ਿਲ੍ਹੇ ਦੇ ਫਰੇਗਰ ਚੂੜੀਆਂ ਕਸਬੇ ਤੋਂ ਮਿਲਦੀ ਸੀਗੀ ਉਹਦੋਂ ਤੋਂ ਅਜਨਾਲਾ, ਦਿਆਲਪੁਰਾਂਗਾ, ਗਗੋਮਾਲ, ਅਰਮਦਾਸ ਚੱਕ ਡੋਗ ਦਾ ਉਹ ਸਾਡਾ ਛੰਡੇ ਇਹ 5 6 ਬਲ ਜਿਹੜੇ ਬਿਜਲੀ ਕਾ ਸੀਗੇ ਜਿਹੜੀ ਸਪਲਾਈ ਫਤਿਹਗੜ ਚੂੜੀਆਂ ਤੋਂ ਆਉਂਦੀ ਸੀਗੀ ਉਹ ਜਦੋਂ ਓਵਰਲੋਡ ਹੋ ਜਾਂਦਾ ਸੀਗਾ ਉਸੇ ਲਈ ਕੱਟ ਲੱਗ ਜਾਂਦਾ ਸੀਗਾ ਸੋ ਹੁਣ ਅਸੀਂ ਫਤਿਹਗੜ ਚੂੜੀਆਂ ਤੋਂ ਵੱਖਰੇ ਹੋ ਜਾਾਂਗੇ ਅਸੀਂ ਕਿਸੇ ਕੋਲ ਨਹੀਂ ਹਾਂ ਸਾਡੇ ਆਪਣੀ ਜਿਹੜਾ ਇਹ ਵੱਡਾ ਬਿਜਲੀ ਕਾ 220 ਕੇਵੀ ਦਾ ਤੇ ਜਦੋਂ ਬਣ ਗਿਆ ਤੇ ਸਾਰ ਉਹਦੋਂ ਗੱਗੋ ਮਾਲ ਜਮਦਾਸ ਜਿਆਦਾ ਪਰਾਂ ਵਿੱਚ ਅਖ ਲੋਗ ਦਾ ਤੇ ਜਿੰਨੇ ਸਾਡੇ ਬਿਜਲੀ ਘਾ ਰਿਆ ਇਹਦੇ ਨਾਲ ਲੱਗ ਜਾਣਗੇ। ਉਹ ਸ਼ਹਿਰ ਦਾ ਹੁਣ ਇੱਕ ਆਪਾਂ ਫੀਡਰ ਵੀ ਨਵਾਂ ਚਾਲੂ ਕੀਤਾ ਕਿ ਸ਼ਹਿਰ ਨਿਵਾਸੀਆਂ ਨੂੰ ਕੋਈ ਜਿਹੜੀ ਆ ਉਹ ਪਰੇਸ਼ਾਨ ਨਾ ਆਵੇ। ਇਹ ਤੋਂ ਪਹਿਲਾਂ ਆਪਾਂ ਸਾਲ ਪਹਿਲਾਂ ਤੁਹਾਨੂੰ ਪਤਾ ਸਾਲ 1.5 ਪਹਿਲਾਂ ਆਪਾਂ ਜਿਹੜਾ ਅਜਨਾਲਾ ਹਸਪੀਟਲ ਨੂੰ 24 ਘੰਟੇ ਬਿਜਲੀ ਜਿਹੜੀ ਆ ਉਹ ਉਹ ਦਿੱਤੀ ਸੀ 12 ਲੱਖ ਰੁਪਏ ਲਾ ਕੇ ਡਾਇਰੈਕਟ ਲਾਈਨ ਜਿਹੜੀ ਆ ਜਿਹੜੀ ਇੱਥੋਂ ਜਾਂਦੀ ਸੀ ਕਿ ਬੰਦਾ ਤੋ ਮੈਂ ਸਮਝਦਾ ਕਿ ਜਿਹੜਾ ਮਾਨ ਸਾਹਿਬ ਨੇ ਸਾਨੂੰ ਇਹ ਇਹ ਜਿਹੜਾ ਤੋਹਫਾ ਦਿੱਤਾ ਨਾਲਾ ਨਵਾਸੀਆ ਨੂੰ ਇਹਦੇ ਨਾਲ ਸਾਡੀ ਬਿਜਲੀ ਦੀ ਸਮੱਸਿਆ ਜਿਹੜੀ ਸਭ ਖਤਮ ਹੋ ਗਈ ਹੁਣ ਸਾਨੂੰ ਬਿਜਲੀ ਦੀ ਸਮੱਸਿਆ ਨਹੀਂ ਆਊਗੀ ਹੁਣ ਅਸੀਂ ਆਪਣੀ ਖੇਤੀਬਾੜੀ ਆਪਣੇ ਘਰਾਂ ਦੇ ਵਿੱਚ ਆਪਣੇ ਛੋਟੇ ਜਿਹੜੇ ਸਾਡੀ ਇੰਡਸਟਰੀ ਆ ਉਹ ਸਭ ਲਈ ਬਿਜਲੀ ਸਪਲਾਈ ਜਿਹੜੀ ਆ ਨਿਰੰਤਰ ਜਾਰੀ ਰਹਿ ਆ ਕਰੂਗੀ ਉਹਦੇ ਤੋਂ ਲਾਭ ਅਸੀਂ ਬੈ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਕਿ 1 25 ਕਰੋੜ ਰੁਪਈਆ ਹੋਰ ਅਸੀਂ ਲਿਆ ਉਹ 25 ਕਰੋੜ ਦੇ ਨਾਲ ਜਿੰਨੇ ਵੀ ਅਜਦਾਲੇ ਦੇ ਵਿੱਚ ਜਿੰਨੀਆਂ ਲਾਈਨਾਂ ਜਿੰਨੇ ਪੋਲ ਅਸੀਂ ਸਭ ਪੋਲ ਜਿਹੜੇ ਆ 110 ਮੀਟਰ ਦੀ ਮੱਦ ਲਵਾਈ ਵਾਲੇ ਕਾਦੇ ਤਾਂ ਜੋ ਜਦੋਂ ਕੰਬਾਈਨਾਂ ਵਗੈਰਾ ਲੰਘਦੀਆਂ ਉੱਚੇ ਟਰੱਕ ਲੱਗਦੇ ਆ ਸਾਨੂੰ ਕੋਈ ਕੋਈ ਐਕਸੀਡੈਂਟ ਹੋਏ ਕਿ ਸਾਨੂੰ ਕੋਈ ਪ੍ਰੋਬਲਮ ਨਾ ਆਵੇ ਉਹ ਅਸੀਂ ਸਭ ਤੋਂ ਪਹਿਲਾਂ ਅਗਲੇ ਦਿਨਾਂ ਦੇ ਵਿੱਚ ਬਿਮਾ ਐਕਸੀਡੈਂਸ ਆ ਬੈਠੇ 4-5 ਦਿਨ ਦੇ ਵਿੱਚ ਹੀ ਪਹਿਲਾ ਸੀਰੀਜ਼ ਨਾਲ ਸ਼ਾਇਦ ਉਹਦਾ ਕੰਪਲੀਟ ਕਰਾਂਗੇ ਅਜ ਨਾਲੇ ਸ਼ਾਇਦ ਦਾ ਕੋਈ ਵੀ ਪੂਲ ਜਿਹੜਾ ਉਹ 11 ਮੀਟਰ ਤੋਂ ਥੱਲੇ ਵੀ ਡਊਗਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਮੇਰੀ ਇੱਕ ਕੋਸ਼ਿਸ਼ ਇਹ ਹੈ ਕਿ ਸਾਰੇ ਸ਼ਾਇਦ ਵਿੱਚ ਕੇਬਲ ਜਿਹੜੀ ਹੈ ਤਾਂ ਦਾਦੀ ਥਾਂ ਦੇ ਉੱਤੇ ਕੇਵਲ ਪਾ ਦਿੱਤੀ ਜਾਵੇ ਤਾਂ ਜੋ ਮਤਲਬ ਸ਼ਹਿਰ ਨਿਵਾਸੀ ਕਦੇ ਵੀ ਬਿਜਲੀ ਸੰਕਟ ਦਾ ਜਿਹੜਾ ਸਬਣ ਨਾ ਕਰੇ 25 ਕਰੋੜੋਂ ਤੇ 30 ਗੋੜੇ ਤੇ ਤੁਸੀਂ ਆਪ ਲਾ ਲੋ ਕਿ ਆਪਾਂ ਕਰੀਬ 7000 ਰੁਪਇਆ ਜਿਹੜਾ ਉਹ ਐਸੇ ਸਾਲ ਦੇ ਵਿੱਚ ਆਪਾਂ ਸਾਦਾ ਬਿੱਲ ਦੀ ਸਪਲਾਈ ਅਜਨਾਵੇ ਵਿੱਚ ਸਹੀ ਕਰ ਲਈ ਜੇ ਤਾਂ ਆਪਾਂ ਛੜਕਾ ਲਈ ਪੈਸੇ ਲੈਂਦੇ ਉਦਾਂ ਹੀ ਸੀਐਫ ਸਾਹਿਬ ਨੇ ਸਾਨੂੰ ਇਹ ਜਿਹੜੇ ਪੈਸੇ ਆ ਉਹ ਦਿੱਤੇ ਸੋ ਮੈਂ ਸਾਰੇ ਅਜਨਾਵੇ ਦੁਆਸੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜੋ ਜੋ ਤੁਹਾਡੇ ਨਾਲ ਵਾਅਦਾ ਕੀਤਾ ਹੈ ਤੁਹਾਨੂੰ ਕਿਹਾ ਹਿੱਸਾ ਤੁਹਾਡੀਆਂ ਛੜਕਾ ਸਹੀ ਬਣ ਗਈਆਂ ਤਾ ਦਾ ਬਿਜਲੀ ਬਣੂਗੀ ਤੁਹਾਡਾ ਹਸਪਤਾਲ ਬਣਨਗੇ ਤੁਹਾਡੇ ਅੰਮ੍ਰਿਵਾਲੀ ਦੇ ਮਤਲਬ ਵਧੀਆ ਸੈਂਟਰ ਬਣਨਗੇ ਉਹਦੇ ਅਸੀਂ 7 ਕਰੋੜ ਤੇ 18 ਲੱਖ ਰੁਪਏ ਹੁਣੇ ਸਕੂਲਾਂ ਲਈ ਜਾਰੀ ਕੀਤਾ ਟੋਟਲ ਸਾਨੂੰ 27 ਕਰੋੜ 59 ਲੱਖ ਮਿਲੇ ਉਹਦੀ ਪਹਿਲੀ ਕਿਸ਼ਤ ਸਾਡੇ ਮੁੱਖ ਮੰਤਰੀ ਸਾਹਮਣੇ ਤੇ ਸਾਡੇ ਐਜੂਕੇਸ਼ਨ ਮੰਤਰੀ ਨੇ ਸਾਨੂੰ ਦਿੱਤੀ ਹੈ ਜਿਹੜੇ ਸਕੂਲਾਂ ਦਾ ਸਾਰੇ ਸਕੂਲਾਂ ਦੇ ਵਿੱਚ ਪਾਏ 167 ਸਕੂਲਾਂ ਦੇ ਵਿੱਚ ਪਾਏ ਜਿਹੜੇ ਆ ਉਹ ਆਗੇ ਕੋਧੋ ਪੈਸੇ ਸਾਰੇ ਸਰਵੋਤਮ ਬਿਸਤੀ ਜਿਹੜੇ ਲੱਗੇ ਸਾਰੇ ਸਕੂਲਾਂ ਦੇ ਡਾਇਰੈਕਟਰ ਪ੍ਰਿੰਸੀਪਲ ਜਿਹੜੇ ਉਹਨਾਂ ਦੀ ਗਵਾਈ ਇੱਥੇ ਬਸ ਜਿਹੜੇ ਲੱਗੇ ਐਸ ਵੇਲੇ ਜੇ ਮੈਂ ਤੁਹਾਨੂੰ ਮਤਲਬ ਇਹ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਅਜੇ 19 ਮਾਰਚ ਨੂੰ ਜਿੱਦੋਂ 19 ਮਾਰਚ ਹੋਊਗੀ ਮੈਂ ਉਦੋਂ ਫੇਰ মিডিਆ ਨੂੰ ਡਰੈਸ ਕਰੂੰਗਾ ਮੈਂ ਤੁਹਾਨੂੰ ਦੱਸੂਗਾ ਕਿ ਨਾਲੇ ਦੇ ਵਿੱਚ ਕਿੰਨੇ ਸੌ ਕਰੋੜ ਰੁਪਈਆ ਜਿਹੜਾ ਹੁਣ ਤੱਕ ਆ ਗਿਆ ਦੋ ਸਾਲ ਪੂਰੇ ਹੋ ਗਏ ਅਜੇ 3 ਸਾਲ ਬਾਕੀ ਆਜੇ ਨਾਲੇ ਦਾ ਕੋਈ ਮੁੱਦਾ ਸਾ ਜਿਹੜਾ ਹੋ ਰਿਹਾ ਨਹੀਂ ਦੇਣਾ ਆਪਾਂ ਕੰਮ ਵਾਲਿਆ ਕੰਮ ਕਰਦਾ ਆ ਆਮ ਘਰਾਂ ਦੇ ਬੱਚੇ ਆ ਸਾਡਾ ਦੁੱਖ ਵੇਖੋ ਤੁਸੀਂ ਕਿ 55 ਸਾਲ ਹੋ ਗਏ ਬੀਲੀ ਘਰ ਬੜੇ ਨੂੰ ਕਿਸੇ ਨੇ ਮੁਰਕੇ ਸਾਧ ਹੀ ਨਹੀਂ ਲਾਈ ਇਹਦੀ ਬਿਲਡਿੰਗ ਦੇਖੋ ਬਾਹਰ ਕਿੰਨੀ ਭੈੜੀ ਹੋ ਗਈ ਹੈ ਕਿੰਨਾ ਬੁਢੀ ਹਾਲਤ ਹੈ ਉਹਦੇ ਦੀ ਬਿਲਡਿੰਗ ਵੀ ਨਵੀਂ ਬਣੂਗੀ ਸਭ ਚੀਜ਼ਾਂ A1 ਜਿਹੜਾ ਇਦਾਂ ਦੀ ਬਿਲਡਿੰਗ ਬਣਾਵਾਗੇ ਨਵੇਂ ਡਿਜ਼ਾਈਨ ਦੀ ਕਿ ਮਤਲਬ ਇਹ ਬੀਲੀ ਘਰ ਦੀ ਬਿਲਡਿੰਗ ਵੀ ਜਿਹੜੀ ਸਾਡੀ ਇੰਨਾਂ ਦੇ ਤਾਂ ਮਾਨ ਮਨੂਗੀ ਇਦਾਂ ਦੀ ਬਿਲਡਿੰਗ ਜਿਹੜੀ ਆਪਾਂ ਬਣਾਵਾਂਗੇ ਉਹ ਅਗਲੇ ਦਿਨਾਂ ਦੇ ਵਿੱਚ ਮੈਂ ਅੱਜ ਐਕਸਿਨ ਸਾਹਿਬ ਨੂੰ ਕਿਹਾ ਕਿ ਜਦੋਂ ਬਦ ਸਕੂਬਾਲ ਤੇ ਜਦੋਂ ਚੱਕ ਡੋਗਦਾ ਤਿੰਨੇ ਬਿਜਲੀ ਕੋਲ ਦੀਆਂ ਜਿਹੜੀਆਂ ਬਿਲਡਿੰਗਾਂ ਇਹਨਾਂ ਦਾ ਐਸਟੀਮੇਟ ਬਣਾ ਕੇ ਦੋ ਆਪਾਂ ਉਹ ਮਤਲਬ ਤੁਹਾਨੂੰ ਜਿਹੜੀਆਂ ਉਹ ਵੀ ਬਿਲਡਿੰਗਾਂ ਜਿਹੜੀਆਂ ਨਵੀਆਂ ਇਸ ਸਾਲ ਦੇ ਵਿੱਚ ਹੀ ਉਹ ਆਪਾਂ ਬਣਵਾ ਦੇਣੀ ਆ ਵਧੀਆ ਵਧੀਆ ਜਿਹੜੀਆਂ ਮਤਲਬ ਆਪਾਂ ਬਣਾਉਂਦੀਆਂ ਇਹ ਬਣਾਉਣਗੇ ਐਸਟੀਮੇਟ ਪਰ ਅੱਜ ਤੋਂ ਬਾਅਦ ਮੈਂ ਜਨਰਲ ਨਿਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਹਾਨੂੰ ਬਿਜਲੀ ਦੀ ਕੋਈ ਸਮੱਸਿਆ ਜਿਹੜੀ ਨਹੀਂ ਆਉਗੀ ਔਰ ਮੈਂ ਆਪਣੇ ਮੁੱਖ ਵਕਤੀ ਸਰਦਾਰ ਭਗਵੰਤ ਸਿੰਘ ਬਾਜੀ ਦਾ ਬੀਵੀ ਮੰਤਰੀ ਈਟੀਓ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਭਗਵੰਤ ਸਿੰਘ ਈਟੀਓ ਜੀ ਦਾ ਜਿਨ੍ਹਾਂ ਨੇ ਸਾਨੂੰ ਇਹ ਪਾਸ ਕਰਾ ਕੇ ਦਿੱਤਾ ਔਰ ਮੈਂ ਜਦੋਂ ਮਾਨ ਸਾਹਿਬ ਦੇ ਤੌਰ 'ਤੇ ਸਾਰੇ ਕੰਮ ਉਹਨਾਂ ਨੂੰ ਆਪਾਂ ਦਿਖਾਵਾਂਗੇ ਕਿ ਆਹ ਕੁਝ ਤੁਸੀਂ ਇਨਾਲੇ ਲਈ ਦਿੱਤਾ ਕੱਲ੍ਹ ਵੱਸੋਂ ਤੁਹਾਨੂੰ ਮੈਂ ਇੱਕ ਹੋਰ ਬਹੁਤ ਵੱਡੀ ਖਬਰ ਦਊਗਾ ਉਹ ਵੀ ਕਰੋੜਾਂ ਦੀ ਹੋਊਗੀ ਤਪੋਂ ਪੰਚੇ ਦਿਨ ਚ ਮੈਂ ਤੁਹਾਨੂੰ ਪਰਮਾਤਮਾ ਕਿਰਪਾ ਕਰੂਗਾ ਜਿੱਕਾ ਦੇ ਦਿਨ ਦੇ ਵਿੱਚ ਉਹ ਵੀ ਡੰਗ ਹੋ ਜਾਈ ਫਾਈਲ ਸਾਡੀ ਸੀਐਮ ਪੱਕ ਹੋ ਗਈ ਹੈ ਉਹ ਡੰਗ ਹੋ ਗਈ ਤਾਂ ਉਹ ਵੀ ਮੈਂ ਤੁਹਾਨੂੰ ਜਿਹੜੀ ਮਤਲਬ ਉਹ ਵੀ ਖਬਰ ਦਿਆਂਗੇ ਸੋ ਮੈਂ ਅੱਜ ਮੀਡੀਆ ਦੇ ਰਾਹੀਂ ਸਾਰੇ ਨਾਗਰਿਕ ਵਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਖੇਤੀਬਾੜੀ ਕਰਨ ਵਾਲਿਆਂ ਨੂੰ ਸ਼ਹਿਰੀਆਂ ਨੂੰ ਸਭ ਨੂੰ ਵਧਾਈ ਦੇਣਾ ਚਾਹੁੰਦਾ ਕਿ ਸਦਾ ਪਰਮ ਅਸਰਬਾਨ ਜੀ ਨੇ ਅੱਜ ਨਾਲੇ ਵਿੱਚੋਂ ਬਿਜਲੀ ਦਾ ਸੰਕਟ ਜਿਹੜਾ ਉਹ ਖਤਮ ਕਰ ਦਿੱਤਾ ਇਹ ਮੈਂ ਤੁਹਾਨੂੰ ਕਹਿਣ ਦਾ ਬਰਕਰਾਰ ਸੋ ਤਾਂ ਕਿ ਕੰਟ੍ਰੈਕਟਰ ਜਦੋਂ ਜਾ ਦੇਗਾ 220 ਕੇਵੀ ਕਰਨ ਜਾ ਰਹੇ ਤੁਸੀਂ ਇਹ ਮੈਨੂੰ ਲੱਗਦਾ 8 ਸਾਲ ਤੱਕ ਚਵੀ ਦੇ ਵਿੱਚ ਵਿੱਚ ਚੱਲੂ ਹਾਂ ਚਵੀ ਦੇ ਵਿੱਚ ਉਹ ਹੋ ਜੂਗਾ ਕਿਉਂਕਿ ਬਿਲਡਿੰਗ ਵਗੈਰਾ ਸਾਰੀ ਬਣਨੀ ਆ ਥੋੜਾ ਟਾਈਮ ਤਾਂ ਲੱਗੇ ਜਾਂਦਾ ਬਹੁਤ ਵੱਡੀ ਬਿਲਡਿੰਗ ਬਣੂਗੀ ਬਹੁਤ ਵੰਦੀਆ ਚਾਰਸਪਾਦੀ ਹੱਥੀਂ ਬਣੂਗੀ ਸੋ ਮੈਨੂੰ ਲੱਗਦਾ ਕਿ 8 ਸੇ ਜਿਵੇਂ ਮੈਂ ਕਿਹਾ ਆਪ ਸਾਨੂੰ ਕਿ 8 ਸੇ ਦੇ ਵਿੱਚ ਕਿਉਂਕਿ ਪੈਸੇ ਆ ਗਏ ਇਹਦੀ ਟੈਂਡਰ ਜਿਹੜੀ ਆ ਉਹ ਹੁੰਦੀ ਆ ਸੈਂਟਰਾਈਜ਼ ਹੁੰਦੀ ਆ ਇਹਦਾ ਟੈਂਡਰ ਹੋ ਗਿਆ ਤੇ ਆਪ ਲੱਗਿਆ ਨੀ ਮਿਸਤੀ ਆਪਾਂ ਸਭ ਨੂੰ 8 ਸਾਲ ਚ ਬੰਦੀ ਹੋਊਗੀ